ਮਾਘੀ ਅਤੇ ਦੇਸੀ ਮਹੀਨੇ ਦੇ ਨਵੇਂ ਸਾਲ ਦੇ ਮੌਕੇ ਸ੍ਰੀ ਦੁਰਗਾ ਮੰਦਿਰ ਰੋਡ ਤੇ ਲਗਾਇਆ ਗਿਆ ਬਿੱਲ ਪੱਤਰ ਦਾ ਬੂਟਾ। ਮਕਰ ਸੰਕ੍ਰਾਂਤੀ, ਮਾਘੀ ਅਤੇ ਦੇਸੀ ਮਹੀਨੇ ਦੇ ਨਵੇਂ ਸਾਲ ਦੇ ਮੌਕੇ ਤੇ ਇੱਥੋਂ ਦੇ ਸ੍ਰੀ ਦੁਰਗਾ ਮੰਦਿਰ ਰੋਡ ਤੇ ਸਥਿਤ IBN Punjab news channel ਦੇ ਦਫ਼ਤਰ ਦੇ ਬਾਹਰ ਬਿੱਲ ਪੱਤਰ ਦਾ ਪੌਦਾ ਲਗਾਇਆ ਗਿਆ, ਜਿਸ ਵਿੱਚ ਸ੍ਰੀ ਦੁਰਗਾ ਮੰਦਿਰ ਮਾਰਕੀਟ ਦੇ ਦੁਕਾਨਦਾਰਾਂ ਨੇ ਸ਼ਿਰਕਤ ਕੀਤੀ। ਇਸ ਬਿੱਲ ਪੱਤਰ ਬੂਟੇ ਦਾ ਯੋਗਦਾਨ ਵਾਤਾਵਰਨ ਪ੍ਰੇਮੀ ਸਾਹਿਲ ਸ਼ਰਮਾ ਨੂੰ ਜਾਂਦਾ ਹੈ, ਜਿਨ੍ਹਾਂ ਨੇ ਹਿਮਾਂਸ਼ੂ ਹੈਰੀ ਸੇਤੀਆ, IBN Punjab news channel ਦੇ ਚੀਫ ਐਡੀਟਰ ਦੇ ਇੱਕ ਫੋਨ ਕਰਨ ਤੇ ਹੀ ਉਸੇ ਸਮੇਂ ਇਹ ਪੌਦਾ ਸ਼੍ਰੀ ਦੁਰਗਾ ਮੰਦਿਰ ਰੋਡ ਤੇ ਸਥਿਤ ਨਿਊਜ਼ ਚੈਨਲ ਦੇ ਆਫਿਸ ਦੇ ਬਾਹਰ ਲਗਾਇਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਦੱਸਿਆ ਕਿ ਇਹ ਬਿੱਲ ਪੱਤਰ ਦਾ ਬੂਟਾ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਹੈ ਤੇ ਸਾਰੇ ਮਾਰਕੀਟ ਦੇ ਦੁਕਾਨਦਾਰ ਇਸ ਬਿੱਲ ਪੱਤਰ ਦੀ ਸਾਂਭ ਸੰਭਾਲ ਕਰਨ ਤਾਂ ਕਿ ਇਹ ਬੂਟਾ ਵੱਡਾ ਹੋਵੇ ਤੇ ਇਸ ਦੇ ਪੱਤੇ ਭਗਵਾਨ ਭੋਲੇਨਾਥ ਜੀ ਨੂੰ ਅਰਪਿਤ ਕੀਤੇ ਜਾਣ ਵਾਲੇ ਬਣੇ ਤੇ ਨਾਲ ਹੀ ਵਾਤਾਵਰਨ ਦੀ ਸ਼ੁੱਧੀ ਦੇ ਲਈ ਪੇੜ ਲਗਾਉਣਾ ਅਤੀ ਜ਼ਰੂਰੀ ਹੈ ਤੇ ਇਹ ਵੀ ਉਮੀਦ ਕਰਦੇ ਹਾਂ ਕਿ ਜੋ ਵੀ ਪੇੜ ਲਗਾਇਆ ਜਾਵੇ, ਉਸ ਦੀ ਸਾਂਭ ਸੰਭਾਲ ਆਪਣੇ ਬੱਚਿਆਂ ਵਾਂਗ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ। ਸਾਰਿਆਂ ਨੂੰ ਦੇਸੀ ਨਵ ਵਰਸ਼ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਇਸ ਟਾਈਮ ਅਸੀਂ ਖੜੇ ਹਾਂ ਦੁਰਗਾ ਮੰਦਿਰ ਰੋਡ ਤੇ, ਜਿੱਥੇ ਕਿ IBN Punjab ਦਾ ਆਫਿਸ ਹੈ। ਉਹਨਾਂ ਵੱਲੋਂ ਜੋ ਹੈ ਅੱਜ ਇੱਕ ਪੇੜ ਲਗਾਇਆ ਗਿਆ ਹੈ। ਇਹ ਪੇੜ ਜੋ ਹੈ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਮੰਨ ਕੇ ਇੱਥੇ ਲਗਾਇਆ ਗਿਆ ਹੈ, ਕਿਉਂਕਿ ਇਹ ਜੋ ਬਿੱਲ ਪੱਤਰ ਦਾ ਜੋ ਪੇੜ ਹੈ, ਇਹ ਇੱਥੇ ਲਗਾਇਆ ਗਿਆ ਹੈ ਔਰ ਸਾਰੇ ਮਾਰਕੀਟ ਵਾਸੀਆਂ ਨੂੰ ਵੀ ਇਹ IBN Punjab ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ, IBN Punjab ਦੇ ਆਫਿਸ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਪੇੜ ਦਾ ਖਾਸ ਤੌਰ ਤੇ ਧਿਆਨ ਰੱਖਣ। ਤੇ ਅਸੀਂ ਗੱਲਬਾਤ ਕਰਾਂਗੇ IBN Punjab ਦੇ ਐਡੀਟਰ ਤੇ ਨਾਲ ਜੋ ਮਾਰਕੀਟ ਵਿੱਚ ਦੁਕਾਨਦਾਰ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਿਮਾਂਸ਼ੂ ਜੀ, ਸਾਲ ਦਾ, ਦੇਸੀ ਸਾਲ ਦਾ ਪਹਿਲਾ ਦਿਨ, ਸੰਗਰਾਂਦ ਦਾ ਦਿਨ ਤੇ ਵ੍ਰਿਕਸ਼ਾਰੋਪਣ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਮੈਂ ਧੰਨਵਾਦ ਕਰਦਾ ਜਿਹੜੇ ਕਿ ਮੇਰੇ ਇੱਕ ਸੱਦੇ ਤੇ ਇੱਥੇ ਪਹੁੰਚੇ ਨੇ ਵਿਸ਼ੇਸ਼ ਤੌਰ ਤੇ। ਤੇ ਦੂਜੀ ਗੱਲ ਜਿਹੜੀ ਸਾਹਿਲ ਜੀ ਨੇ ਦੱਸੀ ਹੈ, ਮਕਰ ਸੰਕ੍ਰਾਂਤੀ ਜਿਹੜੀ ਹੈ ਸਾਲ ਦਾ ਜਿਹੜਾ ਹੈ ਪਹਿਲਾ ਦਿਨ ਹੁੰਦਾ ਹੈ। ਤੇ ਮੇਰੀ ਮਨੋਂ ਇੱਛਾ ਸੀਗੀ ਵੀ ਅੱਜ ਦੇ ਦਿਨ ਮੈਂ ਵੀ ਆਪਣੇ ਆਫਿਸ ਦੇ ਬਾਹਰ ਇੱਕ ਰੁੱਖ ਲਾ ਕੇ ਕਰਾਂ, ਤੇ ਰੁੱਖ ਵੀ ਵਿਸ਼ੇਸ਼ ਤੌਰ ਤੇ ਭਗਵਾਨ ਸ਼ਿਵ ਜੀ ਦਾ ਬੇਲ ਪੱਤਰ ਹੈ, ਤੇ ਉਹੀ ਲਾਉਣ ਦੀ ਇੱਛਾ ਸੀਗੀ। ਜੋ ਅੱਜ ਮੇਰੀ ਸਵੇਰੇ ਗੱਲ ਹੋਈ ਸਾਹਿਲ ਜੀ ਨਾਲ, ਤੇ ਉਹਨਾਂ ਨੇ ਪਹਿਲੀ ਕਾਲ ਤੇ ਮੈਨੂੰ ਕਿਹਾ ਵੀ ਮੈਂ ਆਉਣ ਨੂੰ ਤਿਆਰ ਹਾਂ, ਤੁਸੀਂ ਹੁਕਮ ਕਰੋ ਕਦ ਆਉਣਾ। ਤੇ ਜਦ ਉਹਨਾਂ ਨੂੰ ਬੁਲਾਇਆ, ਆਏ, ਤੇ ਆਉਣ ਤੋਂ ਬਾਅਦ ਜਿਹੜਾ ਹੈ ਜਿੱਥੇ ਪੇੜ ਲਗਾਇਆ ਗਿਆ, ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੋ ਰਹੀ ਤੇ ਮੈਂ ਬਹੁਤ ਧੰਨਵਾਦ ਕਰਦਾ ਸਾਹਿਲ ਜੀ ਦਾ ਵੀ ਉਹ ਆਏ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਇੱਥੇ ਆ ਕੇ ਉਹਨਾਂ ਨੇ ਬੂਟਾ ਲਾਇਆ ਜੀ।
IBN Punjab ਦੇ ਆਫਿਸ ਦੇ ਸਾਹਮਣੇ ਪੇੜ ਲਗਾਇਆ ਗਿਆ ਹੈ। IBN Punjab ਦੇ ਤੁਸੀਂ ਐਡੀਟਰ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਵਿਸ਼ੇਸ਼ ਦਿਨ?
ਇਹ ਤਾਂ ਖੁਸ਼ਨਸੀਬੀ ਹੈ ਜੀ। ਦੇਖੋ, IBN Punjab news ਦੇ ਚੈਨਲ ਤੇ ਬਾਬਾ ਜੀ ਸਾਕਸ਼ਾਤ ਇੱਥੇ ਵਿਰਾਜਮਾਨ ਹੋ ਗਏ ਨੇ। ਤੇ ਜਿਹੜਾ ਇਹ ਬੂਟਾ ਨੂੰ ਬੂਟਾ ਨਹੀਂ ਕਹਿ ਸਕਦੇ, ਬਾਬਾ ਜੀ ਦਾ ਇੱਕ ਰੂਪ ਹੀ ਹੈ, ਜਿਸ ਦੀ ਅੱਜ ਪੂਜਾ ਵੀ ਕਰਾਂਗੇ ਤੇ ਉਹਨਾਂ ਦੀ ਜਿਹੜੀ ਛਤਰ ਛਾਇਆ ਹੈ ਸਾਡੇ ਦਫ਼ਤਰ ਤੇ, ਤੇ ਸਾਡੇ ਮੇਰੇ ਜਿੰਨੇ ਪਰਿਵਾਰ ਨੇ ਤੇ ਮਾਰਕੀਟ ਵਾਲਿਆਂ ਜਿਹੜੀ ਵਿਸ਼ੇਸ਼ ਤੌਰ ਤੇ ਉਹਨਾਂ ਤੇ ਬਣੀ ਰਹੇਗੀ ਜੀ।
ਕਰਦਾ, 2 ਮਿੰਟ ਕਾਲ ਬੈਕ ਕਰਦਾ, 2 ਮਿੰਟ ਕਾਲ ਬੈਕ ਕਰਦਾ।
ਡਾਕਟਰ ਸਾਹਿਬ।
ਹੈਲੋ, ਹਾਂਜੀ ਇੰਦਰ ਜੀ।
ਹਾਂਜੀ।
ਅੱਜ ਜੋ ਮਕਰ ਸੰਕ੍ਰਾਂਤੀ ਔਰ ਨਵ ਵਰਸ਼ ਤੇ ਪੌਦਾ ਲਗਾਇਆ ਗਿਆ, ਕੀ ਕਹਿਣਾ?
ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਰਾਮ ਰਾਮ ਜੀ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਲ ਦਾ ਪਹਿਲਾ ਦਿਨ ਹੈ। ਆਪਣੇ ਦੁਕਾਨ ਦੇ ਬਾਹਰ ਆਪਾਂ ਅੱਜ ਭਗਵਾਨ ਸ਼ਿਵ ਦਾ ਬੇਲ ਪੱਤਰ ਦਾ ਪੌਦਾ ਲਗਾ ਕੇ ਆਪਣੀ ਪ੍ਰਕਿਰਤੀ ਨੂੰ ਇੱਕ ਬਹੁਤ ਵੱਡਾ ਯੋਗਦਾਨ ਦੇ ਰਹੇ ਹਾਂ ਮਾਰਕੀਟ ਵੱਲੋਂ। ਇੱਥੇ ਇੱਕ ਤਾਂ ਜਗ੍ਹਾ ਖਾਲੀ ਪਈ ਸੀਗੀ, ਉਸ ਨੂੰ ਅਸੀਂ ਯੂਜ਼ ਕੀਤਾ ਹੈ, ਇੱਕ ਪੌਦਾ ਲਗਾਇਆ ਹੈ। ਪ੍ਰਕਿਰਤੀ ਬਹੁਤ ਜ਼ਰੂਰੀ ਹੈ ਆਕਸੀਜਨ ਵਾਸਤੇ। ਬਾਕੀ ਪਰਮਾਤਮਾ ਭੋਲੇਨਾਥ ਦਾ ਇਹ ਸਭ ਤੋਂ ਵੱਡਾ ਬੇਲ ਪੱਤਰ ਚੜ੍ਹਦਾ ਭੋਲੇਨਾਥ ਨੂੰ, ਜਿਹਦੀ ਬਹੁਤ ਜ਼ਿਆਦਾ ਫਾਇਦੇ ਵੀ ਹੈ ਸਾਡੀ ਜ਼ਿੰਦਗੀ ਦੇ ਵਿੱਚ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਹਿਲ ਜੀ ਵੱਲੋਂ ਸਾਨੂੰ ਮੌਕਾ ਦਿੱਤਾ। ਅਸੀਂ ਇਹਦੇ ਮੌਕੇ ਦਾ ਪੂਰਾ ਫਾਇਦਾ ਕਰਾਂਗੇ, ਇਹਦੀ ਪੂਰੀ ਰੱਖ ਰਖਾਵ ਆਪਣੀ ਬੱਚਿਆਂ ਤੋਂ ਵੱਧ ਕੇਅਰ ਕਰਾਂਗੇ।
ਲੱਕੀ ਜੀ, ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਮੈਂ ਸਕਿਪ ਕਰ ਗਿਆ ਸੀਗਾ। ਇਹ ਜਿਹੜਾ ਅੱਜ ਵ੍ਰਿਕਸ਼ ਲਗਾਇਆ ਗਿਆ, ਮੈਂ ਸਾਰੇ ਮਾਰਕੀਟ ਵਾਲਿਆਂ ਨੂੰ ਬੇਨਤੀ ਕਰਾਂਗਾ ਵੀ ਇਸ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਜਾਵੇ ਤਾਂ ਕਿ ਕਿਸੇ ਵੀ ਸ਼ਰਾਰਤੀ ਅਨਸਰ ਜਾਂ ਕਿਸੇ ਜਾਨਵਰ ਵੱਲੋਂ ਇਹਦੀ ਛੇੜਛਾੜ ਨਾ ਕੀਤੀ ਜਾਵੇ, ਇਹ ਸੁਰੱਖਿਅਤ ਰਹੇ। ਇਹਦੀ ਜ਼ਿੰਮੇਵਾਰੀ ਸਾਡੀ ਹੀ ਬਣਦੀ ਹੈ, ਕਿਉਂਕਿ ਜੇ ਰੁੱਖ ਹੈ ਤਾਂ ਮਨੁੱਖ ਹੈ, ਜੇ ਰੁੱਖ ਨਹੀਂ ਹੈ ਤਾਂ ਮਨੁੱਖ ਵੀ ਨਹੀਂ ਹੈ। ਇਸ ਕਰਕੇ ਮੇਰੀ ਬੇਨਤੀ ਹੈ ਆਪਣੇ ਮਾਰਕੀਟ ਵਾਲਿਆਂ ਨੂੰ ਵੀ ਉਹ ਧਿਆਨ ਦੇਣ ਇਸ ਚੀਜ਼ ਦਾ, ਤੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਇਹ ਆਪਣੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹਾਂਗਾ ਵੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਵ੍ਰਿਕਸ਼ ਲਗਾਓ, ਕਿਉਂਕਿ ਜਦ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਨੇ ਹਰ ਘਰ ਦੇ ਵਿੱਚ ਇੱਕ ਵ੍ਰਿਕਸ਼ ਹੁੰਦਾ ਸੀ, ਦਰਖਤ ਹੁੰਦਾ ਸੀਗਾ। ਤੇ ਅੱਜ ਦੇ ਟਾਈਮ ਤੇ ਤਾਂ ਲੋਕ ਪਹਿਲਾਂ ਦਰਖਤ ਵੱਢਦੇ ਨੇ, ਉਸ ਤੋਂ ਮਕਾਨ ਸ਼ੁਰੂ ਕਰਦੇ ਨੇ। ਤੇ ਮੇਰੀ ਸੋਚ ਤਾਂ ਇਹੀ ਹੈ, ਸਭ ਤੋਂ ਪਹਿਲਾਂ ਰੁੱਖ ਲਗਾਓ, ਉਸ ਤੋਂ ਬਾਅਦ ਆਪਣਾ ਮਕਾਨ ਬਣਾਓ। ਹਰ ਇੱਕ ਦੁਕਾਨ ਦੇ ਬਾਹਰ, ਹਰ ਇੱਕ ਮਕਾਨ ਦੇ ਬਾਹਰ ਅਗਰ ਇੱਦਾਂ ਹੀ ਦਰਖਤ ਲੱਗੇ ਰਹਿਣਗੇ ਤਾਂ ਪ੍ਰਦੂਸ਼ਣ ਤੋਂ ਵੀ ਬਚਿਆ ਜਾ ਸਕਦਾ ਹੈ ਤੇ ਬਿਮਾਰੀਆਂ ਤੋਂ ਵੀ ਬਚਿਆ ਜਾ ਸਕਦਾ ਹੈ।
एक छोटी सी बात मैं याद दिलाना चाहूँगा प्लीज।
ਕੱਟ ਕਰੋ ਬਾਈ। ਹਾਂਜੀ।
राजपुरा की लेडीज़, मेरी बहुत ही सब माएँ, माताओं बहनों से सबसे मेरा निवेदन है कि कृपया पेड़ों को, वृक्ष जैसे हमारे बेलपत्र होते हैं, आक के पौधे होते हैं, ऐसे धार्मिक वृक्षों को थोड़ा सा इनका ध्यान रखें सही से। हम धर्म के नाम पर अधर्म ना करें, यानी कि जब दिया जगाते हैं तो पेड़ से 1 फुट दूर जगाएं, पेड़ की खाल के पास ना जगाएं। पेड़ को बहुत तकलीफ होती है, उसकी स्टोमेटल ओपनिंग्स बंद हो सकती है, उसको बहुत बड़ा नुकसान पहुंच सकता है। ऐसे कई बार पेड़ जल भी जाते हैं, जैसे पीपल के वृक्ष हो गए, और साथ में कई बार छोटे, जैसे हमने छोटा बेलपत्तर का वृक्ष लगाया, अभी बहुत छोटा है ये। अब अगर किसी लेडी को आसपास पता लग जाए वो शायद तोड़ने आ जाएंगे पत्ते इसके। आपसे याचना है मेरी हाथ जोड़कर सारे लेडीज से, कृपया बड़े वृक्षों के पत्ते तोड़ें और शिव पर चढ़ाएं। छोटे वृक्षों को अभी बड़ा होने दें, कल आप ही के काम आएंगे। धन्यवाद।
ਹਾਂਜੀ ਸਾਹਿਲ ਜੀ, ਅੱਜ ਸਪੈਸ਼ਲ ਵਿਸ਼ੇਸ਼ ਤੌਰ ਤੇ ਬੂਟਾ ਲਗਾਇਆ ਗਿਆ ਹੈ ਦੁਰਗਾ ਮੰਦਿਰ ਰੋਡ ਤੇ, ਕੀ ਕਹਿਣਾ?
सर देखिए, आज मकर संक्रांति है, 2025 की शुरुआत है, नव वर्ष की शुरुआत की है। हिमांशु जी ने सुबह इनका कॉल आया और उन्होंने कहा कि इस नव वर्ष की शुरुआत हम पेड़ लगा के वृक्षारोपण से करना चाहते हैं, तो भगवान शिव के बिल पत्र वृक्ष से हमने शुरुआत की है।
और हम हर व्यक्ति अपने नव वर्ष के दौरान एक नया रेजोल्यूशन लेता है कि वो उस साल से अपनी लाइफ में कोई ना कोई बैड हैबिट, बुरी आदत को चेंज करेगा। वैसे हमारे एक दोस्त हैं अमित जी, उन्होंने आज एक रेजोल्यूशन लिया है कि आज से वो मांस भक्षण बंद कर देंगे और शिव के परम भक्त बन जाएंगे। उसी प्रकार हमने एक बहुत कठोर रेजोल्यूशन लिया है। शायद आप सबको, मतलब शहर निवासियों को ये सुन के थोड़ा आश्चर्यचकित भी होंगे वो, लेकिन आज 2025 से मैं शपथ लेता हूं कि राजपुरा में अगर कोई व्यक्ति पेड़ काटता है या पेड़ों को नुकसान पहुंचाता है, जान से मारने का प्रयास करता है, तो फिर मजबूरन मेरे को कानूनी कार्रवाई तो नहीं, फिर भगवान ने हम जैसे सैनिकों को चूज़ किया है वैसे व्यक्ति को जानी मानी नुकसान पहुंचाने के लिए। और मैं ये खुले दिल से ये चीज़ कह रहा हूँ because मैं अपने आराध्यों का, मैं अपने इन देवों का, मैं इन वृक्षों का हनन, मैं इनकी मौत, इनका कत्ल इस शहर के लोगों द्वारा नहीं देख सकता होता हुआ। और वृक्ष हमारे आराध्य हैं, वृक्षों के कारण ही जीवन है, प्रकृति के कारण ही जीवन है। हम गुरबाणी में पढ़ते भी हैं, पवन गुरु पानी पिता माता धरत महत, जो हमको फॉलो करना चाहिए। और हमारे सनातन धर्म में भी वेदों में स्पेशली प्रकृति को ही भगवान बताया गया है। तो मैं वेदों को लेके चलता हूँ। मैं किसी को, किसी में ज़्यादा देवी देवता, वाहेगुरु, अल्लाह, ज़्यादा मैं किसी में अपना विश्वास नहीं जताता। मैं सिर्फ प्रकृति में विश्वास रखता हूँ because प्रकृति ही आज हमको जीवित रखी हुई है। धन्यवाद।